ਰਮਨ ਜੀ ਦਾ ਤੇ ਹੋਰ ਸਾਰਿਆਂ ਦਾ, ਜਿਨ੍ਹਾਂ ਨੇ ਆ ਦੁੱਖ ਦੀ ਘੜੀ 'ਚ ਸਾਰੇ ਵਰਕਰ ਇਕੱਠੇ ਹੋ ਕੇ ਤੂੜੀ ਤੇ ਚੋਕਰ ਦਾ ਇੰਤਜ਼ਾਮ ਕੀਤਾ ਹੈ। ਕੋਈ ਤਕਰੀਬਨ ਅੱਠ ਦਸ ਟਰਾਲੀਆਂ ਭੇਜ ਰਿਹਾ ਹੈ ਤੇ ਜਿੱਥੇ ਜਿੱਥੇ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ ਦੂਜੇ, ਉੱਥੇ ਸਮਾਨ ਭੇਜ ਰਿਹਾ। ਜਿਵੇਂ ਅੱਜ ਇਹਨਾਂ ਨੇ ਕੀਤਾ, ਮੈਂ ਹਰ ਅ, ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ, ਸਾਰੇ ਹਲਕੇ ਵਾਲਿਆਂ ਨੂੰ, ਪੂਰੇ ਪੰਜਾਬ ਪੂਰੇ ਪੰਜਾਬ 'ਚ ਮੈਂ ਬੇਨਤੀ ਕਰਦਾ ਕਿ ਜਿਹਦਾ ਜਿੰਨਾ ਸਾਧਨ ਹੋਏ ਆਪਾਂ ਮਦਦ ਕਰੀਏ, ਕਿਉਂਕਿ ਬਹੁਤ ਬੁਰੀ ਹਾਲਤ ਹੈ ਉਹਨਾਂ ਪਿੰਡਾਂ ਵਿੱਚ ਜਿੱਥੇ ਲੋਕ ਫਸੇ ਪਏ ਹੈ। ਤੇ ਮੈਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ ਕਿ ਜਦੋਂ ਪਾਣੀ ਥੱਲੇ ਜਾਊਗਾ, ਫਿਰ ਆਪਣੇ ਟਰੈਕਟਰ ਟਰਾਲੀ ਲੈ ਕੇ ਉੱਥੇ ਬੰਦ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਬੰਨੇ।
ਸੁਖਬੀਰ ਜੀ, ਬੜੀ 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 ਦੁੱਖ ਦੀ ਗੱਲ ਹੈ, ਸਰਕਾਰ ਜਿਹੜੀ ਹੈ ਕਿਤੇ ਦਿਖਾਈ ਨਹੀਂ ਦੇ ਰਹੀ, ਕਿਤੇ ਨਜ਼ਰ ਨਹੀਂ।
ਦੇਖੋ, ਹੁਣ ਸਰਕਾਰ ਤਾਂ ਹੈ ਨਹੀਂ ਜੀ, ਆ ਸੱਚੀ ਗੱਲ ਹੈ ਨਾ, ਇਹਨਾਂ ਨੇ ਕੁਝ ਕਰਨਾ ਹੈ, ਇਸ ਕਰਕੇ ਉਮੀਦ ਛੱਡਦੀ ਇਹਨਾਂ ਤੋਂ।
ਸਾਰੇ ਤੁਹਾਡੇ ਦੌਰਾ ਪੂਰੇ ਗੁਰਦਾਸਪੁਰ ਦੇ ਜੀ।